ਪ੍ਰਦੀਪ ਵੀਰੇ, ਜਿਵੇਂ ਹੁਣ ਸਿਆਲ ਦਾ ਟਾਈਮ ਆ ਗਿਆ, ਹੁਣ ਮੱਝਾਂ ਜ਼ਿਆਦਾ ਸੂੰਦੀਆਂ ਨੇ, ਸੂਆ ਵੱਧ ਪੈਂਦਾ ਨਾ, ਤੇ ਜਿਵੇਂ ਦੁੱਧ ਵਧਣ ਵਾਸਤੇ ਮੈਂ ਇਹਨੂੰ ਕੀ ਚੀਜ਼ ਦੇਣੀ ਪੈਂਦੀ ਹੈ? ਨੈਚੁਰਲ ਚੀਜ਼ ਦੱਸ ਜਿਹੜੀ ਆਪਾਂ ਘਰੇ ਬਣਾ ਸਕੀਏ।
ਬਾਈ, ਚਾਹੇ ਕੋਈ ਆਪਣੇ ਨਾਲ ਸ਼ਰਤ ਲਾ ਲੇ, ਚਾਹੇ ਚੈਲੰਜ ਕਰ ਲੇ, ਪਰ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ। ਹਾਂਜੀ।
ਪੂਰੀ ਗੌਰ ਨਾਲ ਦੋ ਤਿੰਨ ਚਾਰ ਚੀਜ਼ਾਂ ਨੇ ਜਿਹੜਾ ਪੂਰਾ ਚੰਗੀ ਤਰ੍ਹਾਂ ਆਪਾਂ ਇਹਨੂੰ ਉਹ ਕਰੀਏ।
ਹਾਂਜੀ।
ਆਪਣੇ ਨਾਲ ਕੋਈ ਹੱਥ ਨਾਲ ਹੱਥ ਮਿਲਾ ਲੇ, ਜਿਹੜਾ ਕਹਿੰਦਾ ਮੇਰੀ ਤੇਰਾਂ ਦਿੰਦੀ ਆ, ਉਹ ਸੋਲਾਂ ਨਾ ਦੇਵੇ।
ਹਾਂਜੀ।
ਜਿਹੜੀ ਪੱਚੀ ਦਿੰਦੀ ਆ, ਅਗਰ ਤੀਹ ਨਾ ਦੇਵੇ।
ਪਰ ਮਿਹਨਤ ਕਰਨੀ ਪਊ ਬਈ।
ਤਿੰਨ ਚਾਰ ਚੀਜ਼ਾਂ ਨੇ, ਮੈਂ ਦੱਸਦਾ ਤੈਨੂੰ।
ਠੀਕ ਆ ਜੀ।
ਸਭ ਤੋਂ ਪਹਿਲਾਂ ਤਾਂ ਸੌ ਗ੍ਰਾਮ ਤਾਂ ਲੈਣੀ ਆ ਮੰਨ ਕੇ ਅਲਸੀ।
ਹਾਂਜੀ।
ਦਾਣਾ, ਤੇਲ ਨਹੀਂ, ਅਲਸੀ।
ਅਲਸੀ ਦਾਣਾ ਜੀ।
ਅਲਸੀ, ਸੌ ਗ੍ਰਾਮ ਸਾਬੂ ਦਾਣਾ।
ਠੀਕ ਆ ਜੀ।
ਤੇ ਸੌ ਗ੍ਰਾਮ ਆਪਣੀ ਹਾਲੋ ਹੁੰਦੀ ਜਿਹੜੀ।
ਹਾਲੋਂ ਬਈ।
ਦਾਣੇ 'ਚ ਹੀ ਆ ਗਈ, ਦਾਣੇ ਦਾਣੇ 'ਚ ਹੀ ਬਣੂਗੇ।
ਠੀਕ ਆ ਜੀ, ਤੇਲ ਨਹੀਂ ਲੈਣਾ ਹੈਗਾ।
ਹਾਂ ਹਾਂ, ਸੌ ਗ੍ਰਾਮ ਅਹ, ਸਾਬੂਦਾਨਾ, ਸੌ ਗ੍ਰਾਮ ਅਲਸੀ, ਸੌ ਗ੍ਰਾਮ ਆਪਣੀ ਅਹ, ਹਾਲੋਂ।
ਠੀਕ ਆ ਜੀ।
ਤੇ ਪੰਜਾਹ ਗ੍ਰਾਮ ਲੈਣੀ ਹੈ ਜਵੈਣ।
ਪੰਜਾਹ ਗ੍ਰਾਮ ਜਵੈਣ ਜੀ।
ਹਾਂ, ਇਹਨੂੰ ਮੰਨ ਲਾ ਵੀ ਕਿ ਡੇਢ ਡੇਢ ਕੁ ਕਿਲੋ ਪਾਣੀ ਦੇ ਵਿੱਚ ਉਬਾਲ ਦੋ।
ਠੀਕ ਆ ਜੀ।
ਜਮਾ ਉਬਾਲ ਕੇ ਜਦੋਂ ਜਮਾ ਗਲ ਗਿਆ ਉਹ, ਗਲਣ ਤੋਂ ਬਾਅਦ ਉਹਨੂੰ ਥੱਲੇ ਤਾਰ ਲੈ।
ਹਾਂਜੀ। ਹਾਂਜੀ।
ਤਾਰ ਕੇ ਠੰਡਾ ਕਰਕੇ ਮ, ਵਿੱਚ ਪਾ ਲਿਓ ਉਹਦੇ ਖੰਡ ਫਿਰ।
ਹਾਂਜੀ। ਠੀਕ ਆ ਜੀ।
ਚੀਨੀ ਪਾ ਕੇ ਰ- ਉਹਦੇ ਮੱਝ ਦੇ ਮੂਹਰੇ ਰੱਖ ਦੋ, ਚਾਹੇ ਗਾਂ ਮੂਹਰੇ ਰੱਖ ਦੋ, ਜਮਾ ਐਨ ਕਰੈਕਟ ਪੀ ਜੂ।
ਠੀਕ ਆ ਜੀ।
ਮੰਨ ਕੇ ਐ ਚੱਲ ਵੀ ਵੀ ਇਹ ਘੱਟੋ ਘੱਟ ਦਸ ਦਿਨ ਦੇ।
ਠੀਕ ਆ ਜੀ।
ਮੱਝ ਤੇ ਗਾਂ ਦੁੱਧ ਨਾ ਦੇਵੇ।
ਬਾਲਟੀਆਂ ਭਰ ਭਰ ਦੂ ਜੀ।
ਇੱਕ ਚੀਜ਼ ਹੋਰ ਆ।
ਹਾਂਜੀ।
ਜਿਹੜਾ ਆਪਣੇ ਮਿੱਤਰ ਯਾਰ ਆ ਮੁੰਡਾ ਸਾਰਾ ਟ੍ਰਾਇਲ ਕਰਦਾ, ਆਪਾਂ ਥੋੜੀ ਜਿਹੀ ਖੇਚਲਾ ਕਰਨੀ ਜਿਹੜੀ ਗਾਂ ਗੀ।
ਹਾਂ। ਹਾਂ। ਹਾਂਜੀ।
ਗਾਂ ਨੂੰ ਟ੍ਰਾਂਜੈਕਸ਼ਨ ਇੱਕ ਆਉਂਦੀ ਆ ਪਲੱਸ, ਇੱਕ ਸਿੰਪਲ ਟ੍ਰਾਂਜੈਕਸ਼ਨ ਆਉਂਦੀ ਆ।
ਹਾਂਜੀ। ਹਾਂਜੀ।
ਘੱਟੋ ਘੱਟ ਵੀਹ ਤੋਂ ਪੱਚੀ ਦਿਨ ਪਹਿਲਾਂ ਤਾਂ ਟ੍ਰਾਂਜੈਕਸ਼ਨ ਚਾਲੂ ਕਰ ਦੋ।
ਹਾਂਜੀ।
ਇਹ ਵੀ ਆਪਣਾ ਚੈਲੰਜ ਆ।
ਹਾਂਜੀ।
ਟ੍ਰਾਂਜੈਕਸ਼ਨ ਚਾਲੂ ਕਰ ਦੋ ਤੇ ਉਸ ਤੋਂ ਬਾਅਦ ਜਦੋਂ ਗਾਂ ਸੂਪੀ, ਸੂਣ ਤੋਂ ਬਾਅਦ ਗਾਂ ਨੂੰ ਮੰਨ ਕੇ ਚੱਲ ਪੋ ਦਸ ਤੋਂ ਪੰਦਰਾਂ ਦਿਨ ਖੁੱਲਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨੂੰ ਮੰਨ ਕੇ ਉਹ ਦਿਓ।
ਠੀਕ ਹੈ ਜੀ।
ਵੀ ਮੰਨ ਕੇ ਵੀ ਟ੍ਰਾਂਜੈਕਸ਼ਨ।
ਠੀਕ ਹੈ ਜੀ।
ਜਦੋਂ ਬੱਚੇਦਾਨੀ ਜਮਾ ਅੰਦਰੋਂ ਕਲੀਅਰ ਹੋ ਜਾਂਦੀ ਆ, ਗਰੰਟੀ ਆ ਬਾਈ ਜੀ, ਪੱਚੀ ਤੋਂ ਤੀਹ ਤੀਹ ਕਿਲੋ ਦੁੱਧ, ਪੈਂਤੀ ਪੈਂਤੀ ਕਿਲੋ ਗਾਂ ਨਾ ਦੇਵੇ।
ਹਾਂਜੀ। ਠੀਕ ਹੈ ਜੀ।
ਕਿਉਂਕਿ ਟ੍ਰਾਂਜੈਕ ਉਦੋਂ ਫੀਡ ਨਾ ਪਾਓ ਦੁੱਧ ਵਾਲੀ।
ਹਾਂਜੀ।
ਚਲੋ ਮਹਿੰਗੀ ਆ, ਆਪਾਂ ਨੂੰ ਪਤਾ ਟ੍ਰਾਂਜੈਕਸ਼ਨ ਮਹਿੰਗੀ ਆ।
ਹਾਂਜੀ।
ਸੂਣ ਤੋਂ ਪਹਿਲਾਂ ਹੀ ਪਾਓ, ਬਾਅਦ ਚ ਵੀ ਪਾਓ, ਆਪਣੀ ਜ਼ਿੰਮੇਵਾਰੀ ਜਿਹੜੇ ਦੋਨੇ ਤਿੰਨੇ ਚੀਜ਼ਾਂ ਦੀ।
ਠੀਕ ਹੈ ਜੀ।
ਜਿੱਥੇ ਮਰਜ਼ੀ ਕੋਈ ਜਮਾ ਲਓ।
ਜੇ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਕਰ ਦਿਓ ਸ਼ੇਅਰ ਦੋਸਤੋ। ਇਹੋ ਜਿਹੀਆਂ ਹੋਰ ਘੈਂਟ ਘੈਂਟ ਜਾਣਕਾਰੀਆਂ ਵਾਲੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ।